ਮੰਦਰ ਹਰੀ ਦਾ ਤੇਰਾ ਦਰਬਾਰ ਸੋਹਣਾ।
ਚੌਥੇ ਗੁਰਾਂ ਨੇ ਆਪ ਹੈ ਕਰੀ ਸੇਵਾ, ਚੱਲ ਸੰਗਤ ਵੀ ਦੂਰ ਤੋਂ ਆਈ ਇੱਥੇ। ਬਾਬੇ ਬੁੱਧੇ ਤੇ ਭਾਈ ਗੁਰਦਾਸ ਵਰਗੇ ਬੜੇ ਸਿੱਖਾਂ ਨੇ ਸੇਵਾ ਨਿਭਾਈ ਇੱਥੇ।
ਸੇਵਾ ਮੇਟਦੀ ਊਚ ਤੇ ਨੀਚ ਸਾਰਾ, ਹਿੱਸਾ ਸਭ ਨੂੰ ਚਾਹੀਦਾ ਆਣ ਪਾਉਣਾ। ਸੱਚ ਖੰਡ ਤੋਂ ਵੱਧ ਕੇ ਲੱਗਦਾ ਹੈ, ਮੰਦਰ ਹਰੀ ਦਾ ਤੇਰਾ ਦਰਬਾਰ ਸੋਹਣਾ।
ਵਿੱਚ ਜਲ ਦੇ ਸੋਹਣਾ ਦਰਬਾਰ ਬਣਿਆ, ਐਸਾ ਡਿੱਠਾ ਨਾ ਕਦੇ ਜਹਾਨ ਉੱਤੇ। ਸਾਰਾ ਜੱਗ ਹੀ ਕਰੇ ਸਤਿਕਾਰ ਪੂਰਾ, ਨਾਮ ਸਭ ਦੇ ਰਹੇ ਜ਼ਬਾਨ ਉੱਤੇ।
ਆਉਣ ਜਾਣ ਦੇ ਬੰਧਨ ਨੂੰ ਕੱਟ ਦੇਵੀਂ, ਨਹੀਂ ਤੇ ਪੈਣਾ 84 ਦੇ ਵਿੱਚ ਪਾਉਣਾ। ਸੱਚ ਖੰਡ ਤੋਂ ਵੱਧ ਕੇ ਲੱਗਦਾ ਹੈ, ਮੰਦਰ ਹਰੀ ਦਾ ਤੇਰਾ ਦਰਬਾਰ ਸੋਹਣਾ।
ਭੇਸ ਬਦਲ ਕੇ ਦੇਵਤੇ ਆਣ ਇੱਥੇ, ਚੱਕ ਟੋਕਰਾ ਸਿਰਾਂ ਤੇ ਕਰੀ ਸੇਵਾ। ਆਪ ਰਚਿਆ ਹਰੀ ਸਰੋਵਰਾਂ ਨੂੰ, ਸੇਵਾ ਕਰਕੇ ਖੱਟਿਆ ਆਪ ਮੇਵਾ।
ਓ ਸ਼ਰਧਾ ਭਾਵਨਾ ਬੰਦੇ ਨੂੰ ਤਾਰ ਦਿੰਦੀ, ਨਾਮ ਜਪਣਾ ਜਪ ਕੇ ਸਦਾ ਜਿਉਣਾ। ਸੱਚ ਖੰਡ ਤੋਂ ਵੱਧ ਕੇ ਲੱਗਦਾ ਹੈ, ਮੰਦਰ ਹਰੀ ਦਾ ਤੇਰਾ ਦਰਬਾਰ ਸੋਹਣਾ।
ਨਾਦਰ ਸ਼ਾਹ ਅਬਦਾਲੀ ਨੇ ਜ਼ੋਰ ਲਾਇਆ ਏ, ਨਾਦਰ ਸ਼ਾਹ ਅਬਦਾਲੀ ਨੇ ਜ਼ੋਰ ਲਾਇਆ, ਤੇਰੇ ਮੰਦਰ ਦੀ ਉੱਚੀ ਹੈ ਸ਼ਾਨ ਹੋਈ। ਆਣ ਪੂਰਿਆ ਉਹਨਾਂ ਨੇ ਤਾਲ ਤੇਰਾ, ਸੋਭਾ ਇਸ ਤੋਂ ਸਗੋਂ ਮਹਾਨ ਹੋਈ।
ਉਹ ਜਿੰਦਾ ਰਿਹਾ ਨਾ ਚੜ੍ਹ ਕੇ ਆਉਣ ਵਾਲਾ, ਵੱਡੇ ਪਾਪੀਆਂ ਕੰਨਾਂ ਨੂੰ ਹੱਥ ਲਾਉਣਾ। ਸੱਚ ਖੰਡ ਤੋਂ ਵੱਧ ਕੇ ਲੱਗਦਾ ਹੈ, ਮੰਦਰ ਹਰੀ ਦਾ ਤੇਰਾ ਦਰਬਾਰ ਸੋਹਣਾ।
ਚੜ੍ਹੇ ਚਰਖੜੀ ਤੇਰੇ ਦਰਬਾਰ ਬਦਲੇ, ਹੱਸ ਹੱਸ ਸ਼ਹੀਦੀਆਂ ਪਾਉਣ ਸੂਰੇ। ਉੱਚੇ ਝੂਲਦੇ ਸਦਾ ਨਿਸ਼ਾਨ ਤੇਰੇ, ਸ਼ਾਨ ਵਾਸਤੇ ਸਿੱਖੀ ਨਿਭਾਉਣ ਸੂਰੇ।
ਸ਼ਰਧਾ ਰੱਖ ਕੇ ਵੈਰੀ ਵੀ ਆ ਜਾਵੇ, ਚੌਥੇ ਗੁਰਾਂ ਨੇ ਚਰਨਾਂ ਦੇ ਨਾਲ ਲਾਉਣਾ। ਸੱਚ ਖੰਡ ਤੋਂ ਵੱਧ ਕੇ ਲੱਗਦਾ ਹੈ, ਮੰਦਰ ਹਰੀ ਦਾ ਤੇਰਾ ਦਰਬਾਰ ਸੋਹਣਾ।
ਮੱਸੇ ਪਾਪੀ ਨੇ ਜਦੋਂ ਦਰਬਾਰ ਤੇਰੇ, ਡਰ ਤੁਸਾਂ ਦਾ ਦਿਲੋਂ ਵਿਸਾਰ ਦਿੱਤਾ। ਬੀਕਾਨੇਰ ਤੋਂ ਆਣ ਕੇ ਖਾਲਸੇ ਨੇ, ਤੇਗ ਮਾਰ ਕੇ ਸੀਸ ਉਤਾਰ ਦਿੱਤਾ।
ਵਾਹ ਵਾਹ।
ਉਹ ਜਿਹੜਾ ਅੜੇਗਾ ਝੜੇਗਾ ਆਣ ਕੇ।
ਤੁਸੀਂ ਕਹਿਣਾ ਕਿਹਾ ਸੀ?
ਉਸ ਪਾਪੀ ਨੇ ਕੀਤੀ ਦਾ
ਮੇਘ ਮਰਨ ਛੰਦ।
171 ਸੀ ਨਾ?
ਸੱਚ ਖੰਡ ਤੋਂ ਵੱਧ ਕੇ ਲੱਗਦਾ ਹੈ, ਮੰਦਰ ਹਰੀ ਦਾ ਤੇਰਾ ਦਰਬਾਰ ਸੋਹਣਾ।
ਵਾਹਿਗੁਰੂ।
ਖਾਲਸਾ ਬਾਈ।
ਵਾਹਿਗੁਰੂ।
ਭੁਜੰਗ ਚੱਲ।